ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ ਨੇ? ਉਮੀਦ ਕਰਦਾ ਕਿ ਵਧੀਆ ਹੋਵੋਗੇ। ਤੇ ਅੱਜ ਦਾ ਜਿਹੜਾ ਆਪਣਾ ਰੂਟ ਸੀਗਾ, ਇਹ ਸੀਗਾ ਜੀ ਮੌਜਗੜ੍ਹ ਦਾ। ਮੌਜਗੜ੍ਹ ਦੇ ਵਿੱਚ ਅਕਸਰ ਹੀ ਅਮਰਿੰਦਰ ਗਿੱਲ ਆਉਂਦਾ ਜਾਂਦਾ ਰਹਿੰਦਾ ਹੈ। ਤੇ ਇੱਥੇ ਜਿਹੜੀ ਰੋਡ ਹੈ, ਆਹ ਗੰਗਾ ਨਗਰ ਤੋਂ ਅਬੋਹਰ ਵਾਲੀ ਰੋਡ ਹੈ ਤੇ ਅਬੋਹਰ ਤੋਂ ਮੌਜਗੜ੍ਹ ਗੰਗਾ ਨਗਰ ਵਾਲੀ ਸਾਈਡ 'ਤੇ ਪੈਂਦਾ 22 ਕਿਲੋਮੀਟਰ ਤੇ ਗੰਗਾ ਨਗਰ ਤੋਂ ਅਬੋਹਰ ਵਾਲੀ ਸਾਈਡ 'ਤੇ ਮੌਜਗੜ੍ਹ ਪੈਂਦਾ ਸਾਰਾ 18 ਕਿਲੋਮੀਟਰ, ਯਾਨੀ ਕਿ ਵਿੱਚ ਵਿਚਕਾਰ ਜਿਹੀ ਹੈ ਮੌਜਗੜ੍ਹ, ਗਣੇਸ਼ਗੜ੍ਹ, ਗੋਬਿੰਦਗੜ੍ਹ, ਇਹ ਤੋਂ ਨਾਲ ਵਰਿਆਮ ਖੇੜਾ, ਦਮੀਰ ਖੇੜਾ। ਇਹ ਜਿਹੜੇ ਖੇੜੇ ਖੇੜੇ ਹੈਗੇ ਨਾ, ਇਹ ਸਾਰੇ ਤਿੰਨ ਚਾਰ ਭਰਾ ਸੀ। ਤਿੰਨੇ ਚਾਰੇ ਭਰਾਵਾਂ ਨੂੰ ਇੱਥੇ ਜ਼ਮੀਨਾਂ ਅਲਾਟ ਹੋਈਆਂ ਤਾਂ ਸਾਰੇ ਭਰਾਵਾਂ ਨੇ ਅੱਡੋ ਅੱਡ ਆਪਦੇ ਪਿੰਡ ਵਸਾ ਲਏ ਸੀ। ਹੁਣ ਤਾਂ ਆਬਾਦੀ ਕਾਫੀ ਜ਼ਿਆਦਾ ਹੋਈ ਪਈ ਹੈ ਇਹਨਾਂ ਪਿੰਡਾਂ ਦੀ। ਤੇ ਆਪਾਂ ਚੱਲਦੇ ਹਾਂ ਜੀ ਉਹ ਪਿੰਡ ਜਿੱਥੇ ਕਿ ਹਵੇਲੀ ਆ, ਇਹ ਜਿਹੜੀ ਕਿ ਮੈਂ ਵੀਡੀਓ ਦੇ ਥੰਬਨੇਲ ਦੇ ਵਿੱਚ ਲਾਈ ਹੈ। ਤੇ ਪਹਿਲਾਂ ਆਪਾਂ ਰਸਤਾ ਕਲੀਅਰ ਕਰਦੇ ਹਾਂ ਨਾ ਸਾਰਾ ਦਾ ਸਾਰਾ। ਇਹ ਮੇਰੇ ਪਿੰਡ ਤੋਂ 23-24 ਕਿਲੋਮੀਟਰ ਰਾਹ ਸੀਗਾ ਜਿਹੜਾ ਕਿ ਮੈਂ ਕਵਰ ਕੀਤਾ ਅੱਜ, ਹੈ ਨਾ। ਤੇ ਇਹ ਤੋਂ ਬਾਅਦ 'ਚ ਵੀ ਆਪਾਂ ਇੱਕ ਹੋਰ ਹਵੇਲੀ ਦੇ ਵਿੱਚ ਗਏ ਸੀਗੇ। ਤੇ ਆਹ ਦੇਖੋ ਯਾਰ, ਰਾਧਾ ਸੁਆਮੀ ਜੀ, ਹੈ ਨਾ, ਇਹ ਥਾਂ ਥਾਂ 'ਤੇ ਨੇ, ਹਰ ਰੋਡ 'ਤੇ ਇਹਨਾਂ ਦੇ ਇਹ ਡੇਰੇ ਨੇ। ਤੇ ਚਲੋ ਵਧੀਆ ਆ, ਜਿਹੜੇ ਵੀ ਵੀਰ ਭਰਾ ਹੈ ਨਾ ਜਿੱਥੇ ਵੀ ਜਾਣ, ਚੰਗੀ ਗੱਲ ਆ। ਤਾਂ ਆਪਾਂ ਨਿਕਲਦੇ ਹਾਂ ਨਾ ਸਿੱਧੇ ਹੁਣ ਪਿੰਡ ਵੱਲ ਤੇ ਪਿੰਡ ਦੇ ਵਿੱਚ ਜਾ ਕੇ ਦੇਖਦੇ ਹਾਂ ਮੂਵੀ ਦਾ ਕੁਛ ਸੀਨ ਦੇਖਦੇ ਹਾਂ ਨਾ ਹਵੇਲੀ ਦਾ। ਤੇ ਲਓ ਜੀ, ਆਪਾਂ ਹਵੇਲੀ ਕੋਲੇ ਪਹੁੰਚ ਗਏ ਤੇ ਆਹ ਹੈ ਜੀ ਹਵੇਲੀ। ਤਾਂ ਤੁਸੀਂ ਦੇਖ ਸਕਦੇ ਹੋ ਨਾ, ਇੱਥੇ ਕਾਫੀ ਸਾਰੀ ਮੂਵੀਆਂ ਸ਼ੂਟ ਹੋਈਆਂ ਨੇ, ਬਹੁਤ ਪੁਰਾਣੀ ਹਵੇਲੀ ਹੈ। ਤੇ ਇਹਦੇ ਆਸੇ-ਪਾਸੇ ਜੇਕਰ ਤੁਸੀਂ ਦੇਖੋਗੇ ਤਾਂ ਛੱਪੜ ਤੇ ਹੋਰ ਵੀ ਕਾਫੀ ਪੁਰਾਣੇ ਘਰ ਨੇ ਤੇ ਕਾਫੀ ਪੁਰਾਣੀਆਂ ਕੰਧਾਂ ਨੇ ਜਿਹੜੀਆਂ ਅੱਜ ਵੀ ਮੌਜੂਦ ਹੈ। ਪੰਜਾਬ ਦੀ ਚੜ੍ਹਦੀ ਕਲਾ, ਕਾਂਗਰਸ ਕਾਂਗਰਸ ਮੰਗੇ ਹੈ ਕਾਂਗਰਸ ਵਾਲੇ ਇਹ ਤਾਂ ਮੈਨੂੰ ਲੱਗਦਾ। ਆਹ ਦੇਖੋ ਜੀ, ਹੈ ਨਾ, ਸਾਹਮਣੇ ਸੀਨ ਹੈ ਯਾਰ। ਤੇ ਸੋਹਣੀ ਹੈ ਯਾਰ ਹਵੇਲੀ, ਵਾਕਈ ਬਹੁਤ ਸੋਹਣੀ ਹੈ। ਤੇ ਖੁੱਲ੍ਹੇ ਜੇ ਜਮਾਂ ਐਨ ਪੂਰੇ ਮਤਲਬ ਵੀ ਪੂਰੇ ਡੂਢ ਦੋ ਕਿੱਲਿਆਂ ਦੇ ਵਿੱਚ ਆਹ ਹਵੇਲੀ ਹੈਗੀ ਆ। ਦੇਖ ਲਓ ਕਿੰਨੀ ਲੰਮੀ ਆ, ਉਹ ਉੱਥੋਂ ਤਾਈਂ ਜਾਂਦੀ ਹੈ। ਤੇ ਸਾਹਮਣੇ ਮੰਦਰ ਆਉਂਦਾ। ਤੇ ਆਹ ਜਿਹੜਾ ਪਿੰਡ ਹੈ, ਪਿੰਡ ਸਾਰਾ ਭਾਦੂਆਂ ਦਾ ਹੀ ਹੈ। ਤੇ ਪੰਜਾਬੀ ਵੀ ਹੈਗੇ ਨੇ ਪੰਜਾਬ ਦੇ ਵਿੱਚ, ਪਿੰਡ ਦਾ ਪੰਜਾਬੀ ਹੋਣਗੇ ਹੀ ਹੋਣਗੇ, ਹੈ ਨਾ। ਤਾਂ ਆਹ ਦੇਖ ਲਓ ਨਾ, ਰਾਜਸਥਾਨ ਤੋਂ 3 ਕਿਲੋ, ਸੋਰੀ, 16 ਕਿਲੋਮੀਟਰ ਅੱਗੇ ਆ ਪੰਜਾਬ ਦੇ ਵਿੱਚ ਵੜਦੇ ਸਾਰ ਹੀ, ਹੈ ਨਾ। ਇਹਦੇ ਨਾਲ ਜਿਹੜੇ ਵੀ ਘਰ ਹੈ, ਇਹ ਵੀ ਕਾਫੀ ਜ਼ਿਆਦਾ ਪੁਰਾਣੇ ਨੇ। ਤਾਂ ਹੁਣ ਆਹ ਜਿਹੜੀ ਗਲੀ ਹੈ, ਗਲੀ ਪੱਕੀ ਕੀਤੀ ਜਦੋਂ, ਹੈ ਨਾ, ਉਦੋਂ ਇੱਟਾਂ ਟੇਲਾਂ ਟੂਲਾਂ ਜਿਹੀਆਂ ਲਾ ਕੇ ਇਹਨਾਂ ਨੇ ਪੂਰਾ ਤਿਆਰ ਸ਼ਿਆਰ ਕਰਤਾ ਸੀਗਾ ਨਾ ਕੰਮ। ਤੇ ਜਿਹੜੀਆਂ ਅੰਦਰੋਂ ਜੋ ਵੀ ਖਿੜਕੀਆਂ ਦਰਵਾਜ਼ੇ ਹੈ ਇਹਨਾਂ ਦੀਆਂ, ਜਿਹੜੀਆਂ ਵੀ ਪਹਿਲਾਂ ਵਾਲੀਆਂ ਜਿਹੜਾ ਸੀਗਾ ਆਪਣੇ ਮੰਨ ਕੇ ਚੱਲੋ ਵੀ ਜੋ ਵੀ ਇਹਦਾ ਸੀਗਾ ਤੇਰੇ ਦਰਵਾਜ਼ੇ ਸੀ ਨਾ, ਦਰਵਾਜ਼ੇ ਸਾਰੇ ਇਹਨਾਂ ਨੇ ਬੰਦ ਕੀਤੇ ਹੋਏ ਆ ਜਾਂ ਇਹਨਾਂ ਦਰਵਾਜ਼ੇ ਨੂੰ ਸਿਉਂਕ ਸਿਉਂਕ ਖਾ ਗਈ ਹੋਣੀ ਹੈ, ਬਹੁਤ ਜ਼ਿਆਦਾ ਪੁਰਾਣੀ ਹੈ ਯਾਰ ਇਹ। ਤੇ ਬਾਕੀ ਗੱਲ ਹੈ ਨਾ, ਇਹਨਾਂ ਨੇ ਅੰਦਰੋਂ ਵੀਡੀਓ ਕਿਉਂ ਨਹੀਂ ਬਣਾਈ ਯਾਰ? ਕਾਫੀ ਜਣੇ ਹੁਣ ਇੱਥੇ ਪੁੱਛਣਗੇ ਵੀ ਯਾਰ ਅੰਦਰ ਵੀਡੀਓ ਕਾਹਦੇ ਵਾਸਤੇ ਨਹੀਂ ਬਣਾਈ। ਤਾਂ ਮੈਂ ਤੁਹਾਨੂੰ ਸਿੱਧਾ ਜਿਹਾ ਰੀਜਨ ਦੱਸਦਾ ਬਾਈ, ਅੰਦਰੋਂ ਅਗਲਿਆਂ ਦੀ ਪ੍ਰਾਈਵੇਸੀ ਸੀਗੀ ਬਹੁਤ ਜ਼ਿਆਦਾ, ਹੈ ਨਾ, ਕਿਉਂਕਿ ਇੱਥੇ ਕਾਫੀ ਸਾਰੇ ਸ਼ੂਟ ਕਰਨ ਵਾਲੇ ਆਉਂਦੇ ਆ ਤੇ ਜਿਨ੍ਹਾਂ ਦੇ ਵਿੱਚੋਂ ਮੈਂ ਵੀ ਸੀਗਾ, ਹੈ ਨਾ। ਤਾਂ ਕਹਿੰਦੇ ਬਾਈ ਆਏ ਹਫ਼ਤੇ ਕੋਈ ਨਾ ਕੋਈ ਆਇਆ ਰਹਿੰਦਾ, ਕੋਈ ਨਾ ਕੋਈ ਆਇਆ ਰਹਿੰਦਾ ਤੇ ਸਾਨੂੰ ਪਰੇਸ਼ਾਨ ਕਰਦੇ ਆ। ਬਾਅਦ 'ਚ ਫਿਰ ਉਹਨਾਂ ਦੇ ਪਿੱਛੇ ਆਵਾਮ ਜਾਂਦੀ ਹੈ ਯਾਰ, ਬਹੁਤ ਜ਼ਿਆਦਾ ਜਾਂਦੀ ਹੈ। ਯੂਟਿਊਬਰ ਜੇ ਜੋ ਵੀ ਹੈ, ਮੇਰੇ ਵਰਗਾ ਨਵਾਂ ਉੱਠਦਾ ਤਾਂ ਮੂੰਹ ਚੱਕਦਾ ਚੰਗੀ ਚੀਜ਼ ਦੇਖਦਾ ਅਤੇ ਬਸ ਜਾ ਵੱਜਦਾ ਹੈ ਨਾ। ਤਾਂ ਆਪਾਂ ਉਹਨਾਂ ਦੇ ਓਨਰ ਦੇ ਨਾਲ ਵੀ ਗੱਲ ਕਰ ਸਕਦੇ ਸੀ, ਓਨਰ ਵੀ ਆਪਾਂ ਤੋਂ ਕਿਤੇ ਜ਼ਿਆਦਾ ਦੂਰ ਨਹੀਂ ਸੀਗਾ ਹੈ ਨਾ। ਤਾਂ ਫਿਰ ਆਪਾਂ ਕਿਹਾ ਚਲੋ ਠੀਕ ਹੈ ਅੰਕਲ ਜੀ, ਕੋਈ ਗੱਲ ਨਹੀਂ, ਅਤੇ ਆਪਾਂ ਬਾਹਰੋਂ ਬਾਹਰੋਂ ਤੁਹਾਡੀ ਹਵੇਲੀ ਦਾ ਸੀਨ ਲੈ ਕੇ ਅਤੇ ਪਾ ਦਾਂਗੇ। ਅਤੇ ਉਹ ਕਹਿੰਦੇ ਹਾਂ ਕੋਈ ਗੱਲ ਨਹੀਂ, ਤੁਸੀਂ ਬਾਹਰੋਂ ਬਾਹਰੋਂ ਹਵੇਲੀ ਦਾ ਸੀਨ ਲੈ ਲਓ, ਕਿਉਂਕਿ ਓਨਰ ਉਹਨਾਂ ਦੇ ਇਸ ਟਾਈਮ ਸੁੱਤੇ ਪਏ ਹੋਣੇ ਯਾਰ, 2:30 ਵਜੇ ਆ ਦੁਪਹਿਰ ਦੇ ਅਤੇ ਗਰਮੀ ਦਾ ਟਾਈਮ ਹੈ ਨਾ। ਤਾਂ ਫਿਰ ਇਸੇ ਕਰਕੇ ਫਿਰ ਆਪਾਂ ਚੁੱਪ ਚਪੀਤੇ ਉੱਥੋਂ ਬਾਹਰੋਂ ਬਾਹਰ ਜੋ ਵੀ ਸੀਨ ਸੀਗਾ, ਬਾਹਰ ਬਾਹਰ ਦਾ ਸੀਨ ਲੈ ਕੇ ਅਤੇ ਆਪਾਂ ਨਿਕਲ ਆਏ ਸੀ ਫਿਰ ਆਪਦੇ ਪਿੰਡ ਵੱਲ ਨੂੰ। ਪਿੰਡ ਤੋਂ ਪਹਿਲਾਂ ਵੀ ਮੈਨੂੰ ਇੱਕ ਹੋਰ ਛੋਟਾ ਜਿਹਾ ਕੰਮ ਸੀਗਾ, ਜਿਹੜਾ ਕੀ ਸੀਗਾ ਅਗਲੀ ਵੀਡੀਓ ਦੇ ਵਿੱਚ ਆਪਾਂ ਦੱਸਾਂਗੇ ਨਾ ਤੁਹਾਨੂੰ, ਕੱਲ੍ਹ ਦੀ ਜਿਹੜੀ ਵੀਡੀਓ ਆਊਗੀ। ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਯਾਰ, ਸ਼ੇਅਰ ਕਰ ਦਿਓ, ਲਾਈਕ ਅਤੇ comment ਤਾਂ ਜ਼ਰੂਰ ਕਰਕੇ ਜਾਇਓ, ਠੀਕ ਹੈ। ਅਤੇ ਬਾਕੀ ਕੱਲ੍ਹ ਜਿਹੜੀ ਵੀਡੀਓ ਆਉਣੀ ਆ, ਉਹ ਵੀਡੀਓ ਦੇ ਵਿੱਚ ਜੋ ਵੀ ਹੈ ਹੈ ਨਾ, ਕਾਫੀ ਸਾਰੀਆਂ ਫਿਲਮਾਂ ਸ਼ੂਟ ਹੁੰਦੀਆਂ ਨੇ ਯਾਰ ਉੱਥੇ ਵੀ। ਅਤੇ ਇਹ ਸਾਰੇ ਜਿਹੜੇ ਸੀਨ ਲਏ ਵੇ ਆ ਨਾ ਮੇਰੇ ਹੈ ਨਾ, ਕੈਮਰੇ ਦੇ ਨਾਲ ਬਾਹਰੋਂ ਬਾਹਰੋਂ ਕੈਚ ਕੀਤੇ ਆ, ਕਿਉਂਕਿ ਉਹਨਾਂ ਦੀਆਂ ਪ੍ਰਾਈਵੇਸੀਆਂ ਨੇ ਯਾਰ, ਪ੍ਰਾਈਵੇਸੀ ਦਾ ਕਰਕੇ ਅੰਦਰ ਨਹੀਂ ਜਾਣ ਦਿੰਦੇ ਉਹ, ਕਿਉਂ ਤੰਗ ਕਰਨ ਵਾਲੇ ਉਹਨਾਂ ਨੂੰ ਬਹੁਤ ਜ਼ਿਆਦਾ ਆਉਂਦੇ ਨੇ ਅਤੇ ਸਾਡਾ ਹੱਕ ਵੀ ਨਹੀਂ ਬਣਦਾ ਕਿ ਅਸੀਂ ਜਾ ਕੇ ਅਗਲੇ ਨੂੰ ਤੰਗ ਕਰੀਏ ਜਾਂ ਪਰੇਸ਼ਾਨ ਕਰੀਏ। ਅਤੇ ਓਨਰ ਨਾਲ ਗੱਲਬਾਤ ਹੁੰਦੀ ਤਾਂ ਆਪਣੀ ਹੋਰ ਗੱਲ ਸੀ, ਕਿਉਂਕਿ ਇੱਥੇ ਚੌਧਰੀ ਨੇ ਵੱਡੇ ਹੈ ਨਾ, ਉਹਨਾਂ ਦੇ ਥੱਲੇ ਜਿਹੜੇ ਵੀ ਕੰਮ ਕਰਦੇ ਨੇ ਉਹ ਆ, ਅਤੇ ਉਹਨਾਂ ਨੇ ਅਗਲੇ ਨਾ ਕਰਤੀ ਤਾਂ ਕਰਤੀ, ਅਗਲਾ ਮਾਲਕ ਜਾਂ ਕੁਛ ਵੀ ਊਂਚ ਨੀਚ ਹੁੰਦੀ ਆ ਹੈ ਨਾ, ਤਿੰਨ ਪੰਜ ਹੁੰਦੀ ਆ, ਤਾਂ ਸਿੱਧੀ ਗੱਲ ਕਿਤੇ ਆਉਂਦੀ ਆ, ਉਹ ਗਰੀਬ 'ਤੇ ਆਉਂਦੀ ਆ ਹੈ ਨਾ, ਜੋ ਵੀ ਉਹਨਾਂ ਦੇ ਪੰਜਵੇਂ ਦੇ ਜਾਂ ਕਿਸੇ ਵੀ ਹੈ ਜਾਂ ਠੇਕੇ 'ਤੇ ਕੰਮ ਕਰਦਾ ਹੈ ਨਾ, ਜਾਂ ਉਹਨਾਂ ਦਾ ਨੌਕਰ ਹੈ, ਤਾਂ ਗੱਲ ਉਸੇ 'ਤੇ ਆਉਂਦੀ ਆ। ਹੁਣ ਸਮਾਨ ਇੱਧਰ ਉੱਧਰ ਹੋ ਜਾਂਦਾ। ਉਹ ਮੈਨੂੰ ਉਹ ਕਹਿੰਦਾ ਸੀ, ਕਹਿੰਦਾ ਯਾਰ ਪਹਿਲਾਂ ਮੁੰਡੇ ਆਏ ਸੀ ਕਾਫੀ ਸਾਰੇ, ਉਹ ਸ਼ੂਟ ਕਰਕੇ ਗਏ ਆ ਇੱਥੇ ਅਤੇ ਕਾਫੀ ਸਮਾਨ ਇੱਧਰ ਉੱਧਰ ਹੋ ਗਿਆ, ਅਤੇ ਸਾਡਾ ਜਿਹੜਾ ਚੌਧਰੀ ਫਿਰ ਗਾਲਾਂ ਕੱਢਦਾ ਸੀਗਾ ਮੈਨੂੰ, ਅਤੇ ਤਾਂਹੀਓ ਮੈਂ ਤੈਨੂੰ ਅੰਦਰ ਨਹੀਂ ਜਾਣ ਦਿੰਦਾ ਕਿ ਨਹੀਂ ਤਾਂ ਮੇਰਾ ਤਾਂ ਕੀ ਸੀਗਾ, ਤੁਸੀਂ ਅੰਦਰ ਜਾ ਵੜਦੇ। ਅਤੇ ਪਰ ਤੁਸੀਂ ਜੋ ਵੀ ਸੀਨ ਲੈਣਾ ਤੁਸੀਂ ਬਾਹਰੋਂ ਬਾਹਰੋਂ ਸੀਨ ਲੈ ਲਓ, ਕੋਈ ਗੱਲ ਨਹੀਂ, ਕਿਉਂਕਿ ਅਕਸਰ ਹੀ ਇੱਥੇ ਫਿਲਮਾਂ ਦੀਆਂ ਜਿਹੜੀਆਂ ਸ਼ੂਟਿੰਗਾਂ ਨੇ ਉਹ ਹੁੰਦੀਆਂ ਰਹਿੰਦੀਆਂ ਨੇ। ਅਤੇ ਇਹ ਤੋਂ ਬਾਅਦ 'ਚ ਫਿਰ ਆਪਾਂ ਨਿਕਲ ਜਾਂਦੇ ਹਾਂ ਜੀ ਆਪਣੇ ਪਿੰਡ ਬਣੀ ਨੂੰ। ਅਤੇ ਆਹ ਕੁਝ ਸਾਡੇ ਪਿੰਡ ਦਾ ਰਾਹ ਹੈ ਅਤੇ ਆਹ ਸੜਕ ਹੁਣ ਬਣੀ ਹੈ, ਪਹਿਲਾਂ ਆਹ ਸੜਕ ਬਣੀ ਨਹੀਂ ਸੀਗੀ। ਪਹਿਲਾਂ ਇੱਥੇ ਮਤਲਬ ਡੱਕਲ ਡੋਲੇ ਜਿਹੇ ਬਾਹਲੇ ਹੁੰਦੇ ਸੀ। ਸੋ ਧੰਨਵਾਦ ਜੀ ਜਿਨ੍ਹਾਂ ਨੇ ਆਪਣੀ ਵੀਡੀਓ ਪੂਰੀ।